ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਇੱਕ ਲੰਮੇ ਅਰਸੇ ਤੋਂ ਬਾਅਦ ਮਿਲੇ ਹਾਂ ਤੇ ਆਓ ਅੱਜ ਦੇਖੀਏ ਆਪਾਂ, ਕੋਈ ਵੀ ਲਗਾਤਾਰ 10 ਨੰਬਰ ਚੱਕ ਲਓ ਤੁਸੀਂ, ਲਗਾਤਾਰ ਹੋਣ, ਪਰ ਹੋਣ ਵੀ 10 ਤੇ ਉਹਨਾਂ ਦਾ ਜੋੜ ਐਂ ਲਾਵਾਂਗੇ। ਦੇਖੋ ਕਿਵੇਂ। ਆਪਣੇ ਕੋਲ ਆ ਗਿਆ 11, 12, 13, 14, 15, 16, 17, 18, 19 ਤੇ 20। ਤੇ ਇਹਦਾ ਲਾਵਾਂਗੇ ਅਸੀਂ ਜੋੜ। ਤੁਸੀਂ ਜੋੜ ਲਾਉਣ ਲੱਗੇ ਕਰੋਗੇ 2 ਤੇ 1 3, 3, 6, 4, 10, 5, 15, 6, 21, 7, 28, 8, 36, 9, 45, ਹਾਸਲ ਹੈ 5, 4, ਕੈਰੀ ਹੋ ਗਏ, 4 ਤੇ 1 5, 6, 7, 8, 9, 10, 11, 12, 13, 2, 15। ਤਾਂ ਕਾਫੀ ਸਮਾਂ ਲੱਗ ਗਿਆ, ਪਰ ਸੌਖਾ ਤਰੀਕਾ। ਇੱਥੋਂ ਪੰਜਵਾਂ ਗਿਣ ਲਓ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ। ਪੰਜਵੇਂ ਦੇ ਨਾਲ ਪਿੱਛੇ ਪੰਜਾ ਲਾ ਦਿਓ। ਲਓ ਜੀ, ਬਣ ਗਿਆ ਤੁਹਾਡਾ ਜੋੜ। ਇਹ ਇੰਨਾ ਹੀ ਆਊਗਾ, ਚੈੱਕ ਕਰੋ। ਹੋਰ ਦੇਖੀਏ ਕੋਈ ਲਾਈਨ, ਦੇਖੋ, ਜਿਹੜੀ ਮਰਜ਼ੀ ਲੈ ਲਓ। 61, 62, 63, 64, 65, 66, 67, 68, 69, 70। ਫੇਰ ਯਾਦ ਕਰਵਾ ਦਿੰਦਾ, ਲਗਾਤਾਰ ਹੋਣ ਤੇ 10 ਹੀ ਹੋਣ। ਤਾਂ ਦੇਖੋ ਇਹਨਾਂ ਦਾ ਜੋੜ, ਬਸ ਹੁਣ ਜੋੜ ਲਗਾਉਣ ਦੀ ਲੋੜ ਨਹੀਂ ਹੈ, ਬਸ ਪੰਜਵਾਂ ਚੱਕੋ, ਪਿੱਛੇ ਪੰਜਾ ਲਗਾ ਦਿਓ, 655 ਜਵਾਬ ਲਿਖ ਦਿਓ, ਬਿਲਕੁਲ ਸਹੀ ਹੋਊਗਾ। ਚੈੱਕ ਕਰ ਲਓ ਜਿਹੜੇ ਮਰਜ਼ੀ ਕੈਲਕੂਲੇਟਰ। ਸਮਝ ਆਇਆ? ਇੱਕ ਹੋਰ ਦੇਖੋ, ਫਿਰ ਹੋਰ ਪੱਕਾ ਹੋ ਜਾਊਗਾ ਆਪਾਂ ਨੂੰ। 81, 82, 83, 84, 85, 86, 87, 88, 89 ਤੇ 90। 1, 2, 3, 4, 5, 6, 7, 8, 9, 10 ਲਗਾਤਾਰ। 81 ਤੋਂ ਬਾਅਦ 82, 83 ਲਗਾਤਾਰ। ਤੇ ਜਵਾਬ ਤਾਂ ਲਿਖਣ ਲੱਗਿਆ ਮੈਂ, 1, 2, 3, 4, 5, ਪੰਜਵਾਂ, ਪੰਜਵੇਂ ਦੇ ਪਿੱਛੇ ਪੰਜਾ। ਜਵਾਬ ਕੀ ਹੈ? ਪੰਜਵੇਂ ਦੇ ਪਿੱਛੇ ਪੰਜਾ। ਲਗਾਤਾਰ ਹੋਣ, ਪੰਜਵੇਂ ਦੇ ਪਿੱਛੇ ਪੰਜਾ, ਯਾਦ ਰੱਖਿਓ। ਤਾਂ ਇਹਦਾ ਜੋੜ ਜਿਹੜਾ 855 ਹੀ ਆਊਗਾ। ਜੋੜ ਲਾ ਕੇ ਦੇਖ ਲਿਓ ਤੁਸੀਂ। ਹਾਂ, ਤੁਹਾਡੇ ਮਨ ਦੇ ਵਿੱਚ ਇੱਕ ਵਿਚਾਰ ਆ ਰਿਹਾ ਵੀ ਹਰ ਵਾਰੀ ਮੈਂ 1, 2, 3, 4 ਤੋਂ ਸ਼ੁਰੂ ਕਰਦਾ। ਨਹੀਂ, ਜਿੱਥੋਂ ਮਰਜ਼ੀ ਸ਼ੁਰੂ ਕਰੋ। ਲੋ, ਅਸੀਂ ਸ਼ੁਰੂ ਕਰਦੇ ਹਾਂ 43, 44, 45, 46, 47, 48, 49, 50, 51, 52।
ਦੇਖੋ, 1, 2, 3, 4, 5, 6, 7, 8, 9, 10। ਹੋਣੇ 10 ਚਾਹੀਦੇ ਆ। ਲਗਾਤਾਰ ਦਾ ਮਤਲਬ ਚਾਹੇ 43 ਤੋਂ ਸ਼ੁਰੂ ਕੀਤਾ, ਚਾਹੇ ਤੁਸੀਂ 48 ਤੋਂ ਸ਼ੁਰੂ ਕਰ ਲਓ, ਮਤਲਬ ਲਗਾਤਾਰ ਹੋਣ, ਪਰ ਹੋਣ 10। ਇਹਨਾਂ ਦਾ ਜੋੜ ਇੱਥੋਂ ਪੰਜਵਾਂ ਗਿਣੋ, 1, 2, 3, 4, 5, ਪੰਜਵੇਂ ਦੇ ਪਿੱਛੇ 5 ਆ। ਚੈੱਕ। ਤਾਂ ਇਹਦਾ ਜਵਾਬ ਦੇਖ ਲਓ, 475 ਹੀ ਆਊਗਾ। ਆਪਾਂ ਹੁਣ ਤੁਹਾਨੂੰ ਜੋੜ ਵੀ ਲਾ ਕੇ ਦਿਖਾ ਦਿੰਦੇ ਹਾਂ। 4, 3, 7, 5, 12, 6, 18 ਤੇ 7 25 ਤੇ 8 33 ਤੇ 9 42 ਤੇ 1 43, 2 45, 5 ਹਾਸਲ ਆਏ 4। 4 4 8, 4 12, 4 16, 4 20, 4 24, 4 28, 4 32 ਤੇ 5 37, 5 42 ਤੇ 5 47। ਲੋ ਜੀ, ਕਰੋ ਚੈੱਕ। ਅੱਛਾ, ਹੋਰ ਦੇਖਣਾ ਹੈ? ਲਓ, ਹੋਰ ਦੇਖੋ। 16117, 118, 16119, 16120, 16121, 16122, 16123, 16124, 16125 ਤੇ 16126। ਇਹਦਾ ਜੋੜ ਲਾਣਾ ਆਪਾਂ ਨੇ। ਦੇਖੋ, 10 ਹੋ ਗਈਆਂ। 1, 2, 3, 4, 5, 6, 7, 8, 9, 10 ਹੋ ਗਈਆਂ। 10 ਦੇ ਵਿੱਚ ਕੀ ਹੈ? ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ, ਪੰਜਵੀਂ ਦੇ ਮਗਰ 5 ਆ। ਜਵਾਬ ਆ ਗਿਆ 161215। ਜਵਾਬ ਆ ਗਿਆ। ਤੁਸੀਂ ਵੀ ਕਰੋ ਟਰਾਈ ਨਾ, ਕੋਈ ਮਰਜ਼ੀ ਲਗਾਤਾਰ 10 ਸੰਖਿਆਵਾਂ ਲਿਖ ਲਓ, ਪੰਜਵੇਂ ਦੇ ਪਿੱਛੇ 5 ਆ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।